ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਮਾਨਸਿਕ ਹਾਲਤ ਨੂੰ ਦੇਖਦਿਆਂ ਦਿੱਲੀ ਸਰਕਾਰ ਨੇ ਉਸ ਦੀ ਫਾਂਸੀ ਤੇ ਰੋਕ ਲਗਾ ਦਿੱਤੀ ਹੈ, ਜਿਸ ਕਾਰਨ ਪਰਿਵਾਰ ਦੀ ਉਮੀਦ ਵੱਧ ਗਈ ਹੈ ਕਿ ਸ਼ਾਇਦ ਕੇਂਦਰ ਸਰਕਾਰ ਭੁੱਲਰ ਦੀ ਫਾਂਸੀ ਦੀ ਸਜ਼ਾ ਮੁਆਫ ਕਰ ਦੇਵੇ ਅਤੇ ਉਹ ਮੁੜ ਘਰ ਵਾਪਸ ਆਉਣ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਮਾਨਸਿਕ ਅਤੇ ਸਰੀਰਕ ਹਾਲਤ ਸੰਬੰਧੀ ਮੈਡੀਕਲ ਬੋਰਡ ਦੀ ਰਿਪੋਰਟ ਮਿਲਣ ਤੋਂ ਬਾਅਦ ਦਿੱਲੀ ਸਰਕਾਰ ਨੇ ਉਸ ਦੀ ਫਾਂਸੀ ਤੇ ਰੋਕ ਲਗਾ ਦਿੱਤੀ ਹੈ, ਜਿਸ ਤੋਂ ਬਾਅਦ ਦਵਿੰਦਰਪਾਲ ਸਿੰਘ ਭੁੱਲਰ ਦੇ ਪਰਿਵਾਰ ਨੂੰ ਆਸ ਬੱਝ ਗਈ ਹੈ ਕਿ ਸ਼ਾਇਦ ਕੇਂਦਰ ਸਰਕਾਰ ਉਹਨਾਂ ਦੀ ਫਾਂਸੀ ਨੂੰ ਟਾਲ ਦੇਵੇ। ਦਿੱਲੀ ਸਰਕਾਰ ਵੱਲੋਂ ਬਣਾਏ ਗਏ ਮੈਡੀਕਲ ਬੋਰਡ ਨੇ ਰਿਪੋਰਟ ਦਿੱਤੀ ਹੈ ਕਿ ਪ੍ਰੋਫੈਸਰ ਭੁੱਲਰ ਮਾਨਸਿਕ ਤਣਾਅ ਵਿੱਚ ਨੇ। ਉਧਰ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਜੇਲ੍ਹ ਦੇ ਨਿਯਮਾਂ ਮੁਤਾਬਕ ਕਿਸੇ ਵੀ ਸਰੀਰਕ ਅਤੇ ਮਾਨਸਿਕ ਤੌਰ ਤੇ ਬਿਮਾਰ ਵਿਅਕਤੀ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ। ਪ੍ਰੋਫੈਸਰ ਭੁੱਲਰ ਦਿੱਲੀ ਦੇ Institute for Human Behaviour and Allied Sciences 'ਚ ਪਿਛਲੇ 2 ਸਾਲਾਂ ਤੋਂ ਦਾਖਲ ਨੇ ਅਤੇ ਉੱਥੋਂ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਵਿੱਚ ਆਤਮ ਹੱਤਿਆ ਕਰਨ ਦੀ ਪ੍ਰਵਿਰਤੀ ਵੱਧ ਗਈ ਹੈ।
ਇੰਤਜ਼ਾਰ ਦਾ ਮੈਨੂੰ ਇਹੀ ਆ ਵੀ ਸਾਨੂੰ ਕੋਈ ਕਿਹੜਾ ਦਿਨ ਆਵੇ, ਸਾਡੇ ਕੰਨਾਂ 'ਚ ਆਵਾਜ਼ ਪਵੇ ਵੀ ਕਿ ਫਾਂਸੀ ਮਾਫ ਤੇ ਉਸ ਤੋਂ ਬਾਅਦ ਰਿਹਾਈ, ਕਿਉਂਕਿ ਜਿਹੜੀ ਸੈਕੰਡ ਮਰਸੀ ਪਟੀਸ਼ਨ ਵੀ ਪਾਈ ਹੋਈ ਆ, ਉਹਦੇ ਤੇ ਵੀ, ਸੈਕੰਡ ਮਰਸੀ ਪਟੀਸ਼ਨ ਦੇ ਉੱਪਰ ਵੀ ਪਾਰਡਨ ਪ੍ਰੈਜ਼ੀਡੈਂਟ ਹਜੇ ਵੀ ਕਰ ਸਕਦੇ ਆ, ਹਨਾ। ਮੈਨੂੰ ਤਾਂ ਇਹੀ ਰਹਿੰਦਾ ਵੀ ਕੋਈ ਮੈਨੂੰ ਇਹ ਖਬਰ, ਰੋਜ਼ ਅਖਬਾਰ ਮੈਂ ਇਹੀ ਪੜ੍ਹਦੀ ਹਾਂ ਵੀ ਮੈਨੂੰ ਇਹ ਨਿਊਜ਼ ਮਿਲੇ ਵੀ ਕੁਛ ਠੀਕ ਹੋ ਗਿਆ ਸਾਰਾ ਕੁਛ, ਤਾਂ ਕਦੋਂ ਰਿਹਾਈ ਹੋਣੀ ਹੈ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਯੂਪੀਏ ਚੇਅਰਪਰਸਨ ਸੋਨੀਆ ਗਾਂਧੀ ਨੂੰ ਮਿਲੇ ਅਤੇ ਭੁੱਲਰ ਨੂੰ ਫਾਂਸੀ ਦਿੱਤੇ ਜਾਣ ਦੇ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ।
ਫਾਂਸੀ ਉਸ ਵਕਤ ਦਿੱਤੀ ਜਾਂਦੀ, ਹਿੰਦੁਸਤਾਨ ਦਾ ਕਾਨੂੰਨ ਦੱਸਦਾ ਕਿ rarest of the rare case ਵਿੱਚ। ਇਹ rare of the rare case ਬਣਦਾ ਹੀ ਨਹੀਂ ਜਦ ਇੱਕ ਜੱਜ ਸਹਿਮਤ ਨਹੀਂ ਹੈ। ਦੂਸਰੀ ਗੱਲ ਹੈਗੀ ਕਿ ਜਿਸ ਵਕਤ ਅਡਵਾਨੀ ਸਾਹਿਬ ਵੱਲੋਂ as a home minister appeal ਗਈ, ਬਣਾ ਕੇ ਭੇਜੀ ਗਈ ਹੋਮ ਮਿਨਿਸਟਰੀ ਵੱਲੋਂ, ਤਾਂ ਉਸ ਵਕਤ ਉਹਨਾਂ ਨੇ, ਉਸ ਜੱਜਾਂ ਨੇ, ਦੋਵਾਂ ਜੱਜਾਂ ਨੇ ਗੱਲ ਲਿਖਿਆ ਸੀ ਕਿ ਜਦ ਮਰਸੀ ਪਟੀਸ਼ਨ ਪਾਈ ਜਾਏਗੀ ਕਿਸੇ ਜਗ੍ਹਾ ਦੇ ਉੱਤੇ, ਤਾਂ ਇਹ ਤੀਸਰੇ ਜੱਜ ਦੀ ਜਿਹੜੀ ਹੈਗੀ ਫੈਸਲਾ, ਉਸ ਨੂੰ ਧਿਆਨ 'ਚ ਰੱਖਿਆ ਜਾਵੇ। ਉਹ ਵੀ ਨਹੀਂ ਰੱਖਿਆ ਗਿਆ। ਇਸ ਵਾਸਤੇ ਇਹਦੇ ਨਾਲ ਜ਼ਿਆਦਤੀ ਹੋਈ ਹੈ, ਜਿਹੜੀ ਕਿ ਆਉਣ ਵਾਲੇ ਸਮੇਂ 'ਚ ਦਰੁਸਤ ਕਰਨੀ ਚਾਹੀਦੀ ਹੈ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਪਤਨੀ ਨਵਨੀਤ ਕੌਰ ਦਾ ਕਹਿਣਾ ਹੈ ਕਿ ਦਿੱਲੀ ਸਰਕਾਰ ਨੇ ਇਹ ਫੈਸਲਾ ਕਿਸੇ ਦਬਾਅ ਵਿੱਚ ਨਹੀਂ, ਬਲਕਿ ਭੁੱਲਰ ਦੀ ਮਾਨਸਿਕ ਹਾਲਤ ਨੂੰ ਧਿਆਨ ਵਿੱਚ ਰੱਖਦਿਆਂ ਲਿਆ ਹੈ ਅਤੇ ਉਹ ਉਸ ਦਿਨ ਦੀ ਉਡੀਕ ਕਰ ਰਹੇ ਨੇ ਜਿਸ ਦਿਨ ਪ੍ਰੋਫੈਸਰ ਭੁੱਲਰ ਵਾਪਸ ਪਰਤਣਗੇ।
ਪ੍ਰੈਸ਼ਰ ਸਰਕਾਰ ਤੇ ਕੌਣ ਪਾ ਸਕਦਾ? ਪ੍ਰੈਸ਼ਰ ਦੀ ਨਹੀਂ ਗੱਲ, ਪਰ ਆਪਣੀ ਕਮਿਊਨਿਟੀ ਤਾਂ ਆਪਾਂ ਤਾਂ ਉਹਨਾਂ ਨੂੰ ਸਾਰੇ ਇਹੀ ਦੁਹਾਈ ਦੇ ਰਹੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ ਇੰਨੇ ਸਾਲਾਂ ਤੋਂ। ਔਰ ਉਹ ਧੱਕੇ ਦਾ ਰਿਜ਼ਲਟ ਕੀ ਨਿਕਲਿਆ? ਬੰਦੇ ਦੀ ਸਿਹਤ ਤੇ ਅਸਰ, ਜਦੋਂ ਆਮ ਇਨਸਾਨ ਤੇ ਅਸਰ ਹੋ ਸਕਦਾ, ਮੇਰਾ ਆਪਣਾ, ਮੈਂ ਤਾਂ ਆਪ ਭੁੱਲਦੀ 100 ਵਾਰੀ, ਪਤਾ ਨਹੀਂ ਕਿੰਨਾ ਕੁ ਭੁੱਲ ਭੁੱਲ ਕੇ ਮੈਂ ਯਾਦ ਕਰਦੀ ਹਾਂ, ਮਤਲਬ ਐਬਸੈਂਟ ਮਾਈਂਡ ਹੋ ਜਾਂਦਾ ਨਾ ਬੰਦਾ। ਤੇ ਜਿਹੜੇ ਬੰਦੇ ਤੇ ਬੀਤ ਰਹੀ ਆ ਵੀ ਮੇਰੇ ਨਾਲ ਐਤਕੀ ਵੀ ਕੋਰਟ ਚੋਂ ਧੱਕਾ ਹੋ ਗਿਆ, ਮੇਰੇ ਨਾਲ ਹੁਣ ਵੀ ਧੱਕਾ ਹੋ, ਉਹਨੇ ਦਿਮਾਗ ਨੂੰ ਤਾਂ ਹਿੱਟ ਕਰ ਗਈ ਫਿਰ ਗੱਲ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਮਾਨਸਿਕ ਹਾਲਤ ਨੂੰ ਦੇਖਦਿਆਂ ਹਾਲਾਂਕਿ ਦਿੱਲੀ ਸਰਕਾਰ ਨੇ ਇੱਕ ਵਾਰੀ ਤਾਂ ਫਾਂਸੀ ਤੇ ਰੋਕ ਲਗਾ ਦਿੱਤੀ ਹੈ, ਪਰ ਕੇਂਦਰ ਸਰਕਾਰ ਇਸ ਫੈਸਲੇ ਤੇ ਦੁਬਾਰਾ ਵਿਚਾਰ ਕਰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਦਿੱਲੀ ਸਰਕਾਰ ਦੇ ਇਸ ਫੈਸਲੇ ਨਾਲ ਪ੍ਰੋਫੈਸਰ ਭੁੱਲਰ ਦੇ ਪਰਿਵਾਰ ਲਈ ਇੱਕ ਵਾਰੀ ਫਿਰ ਉਮੀਦ ਦੀ ਕਿਰਨ ਜਾਗ ਗਈ ਹੈ। ਦਿੱਲੀ ਤੋਂ ਕੈਮਰਾਮੈਨ ਨਸੀਬ ਸਿੰਘ ਅਤੇ ਪੱਤਰਕਾਰ ਰਸ਼ਪਾਲ ਦਸਗੋਤਰਾ ਦੇ ਨਾਲ ਇੰਦਰਜੀਤ ਕੌਰ, Day and Night News।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।